ਆਹ ਕਰਤੂਤ ਵੇਖ ਲਓ ਟੀਚਰਾਂ ਦੀ, ਆ ਲੋਕ ਲਾਤਾ, ਜਵਾਕ ਅੰਦਰ ਆ, ਜਵਾਕ ਬਾਹਰ ਨਹੀਂ ਕੱਢਿਆ ਔਰ ਸਾਰਾ ਸਕੂਲ ਬੰਦ ਆ, ਲੋਕ ਲੱਗ ਗਏ ਆ ਔਰ ਟੀਚਰ ਆਪੋ ਆਪਣੇ ਘਰੇ ਪਹੁੰਚ ਗਏ ਆ। 1 ਕੁ ਵਜੇ ਦੀ ਛੁੱਟੀ ਹੋਈ, 1:30 ਦੀ, ਤਾਂ 3:30 ਦਾ ਟਾਈਮ ਹੋ ਗਿਆ ਤੇ ਆ ਜਵਾਕ ਅੰਦਰ ਛੱਡਿਆ, ਬੰਦ ਪਿਆ ਔਰ ਪਰਿਵਾਰ ਲੱਭ ਲੱਭ ਕੇ ਕਮਲਾ ਹੋ ਗਿਆ। ਤੇ ਆ ਹੁਣ ਪਰਿਵਾਰ ਇੱਥੇ ਆਇਆ ਤੇ ਪਰਿਵਾਰ ਨੇ ਹੁਣ ਸਾਨੂੰ ਫੋਨ ਕੀਤਾ ਤੇ ਹੁਣ ਅਸੀਂ ਇਹਨਾਂ ਦੇ ਕੋਲੇ ਪਹੁੰਚੇ ਤੇ ਆਹ ਸਕੂਲ ਦਾ ਨਾਮ ਵੇਖ ਲਓ, ਸਰਕਾਰੀ primary smart school Machhiwara Kamagar, Ferozepur block ਸਤੀਵਾਲਾ ਦੇ ਸਕੂਲ ਆ। ਇਹ ਹਾਲਾਤ ਵੇਖ ਲਓ ਕਿਵੇਂ ਦੇ ਆ ਕਿ ਛੋਟੇ ਜਿਹੇ ਬੱਚੇ ਨੂੰ, ਪਹਿਲੀ ਜਾਂ ਦੂਜੀ ਕਲਾਸ ਦਾ ਬੱਚਾ ਹੋਏਗਾ ਤੇ ਐਡਾ ਮੋਟਾ ਤਾਲਾ ਹੈ। ਚੰਗੀ ਗੱਲ ਆ ਤਾਲਾ ਲਾਉਣਾ, ਪਰ ਬੱਚਿਆਂ ਨੂੰ ਅੰਦਰ ਤਾੜ ਕੇ ਤਾਲਾ ਥੋੜ੍ਹੀ ਲਾਉਣਾ ਹੁੰਦਾ। ਤੇ ਇਹਨਾਂ ਦੇ ਪੇਰੈਂਟਸ ਵੀ ਹੈਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਮਸਲਾ ਪੂਰਾ, ਤੁਹਾਡਾ ਬੱਚਾ ਇਹ?
ਹਾਂਜੀ, ਹਾਂਜੀ।
ਇਹ ਕਦੋਂ ਤੁਹਾਨੂੰ ਪਤਾ ਲੱਗਿਆ?
ਸਾਨੂੰ 1:30 ਕੁ ਵਜੇ ਦਾ ਪਤਾ ਲੱਗਿਆ ਜੀ ਵੀ ਬੱਚਾ ਸਾਡਾ ਨਹੀਂ ਆਇਆ। ਅਸੀਂ 2 ਵਜੇ ਤੱਕ ਉਡੀਕਦੇ ਰਹੇ ਹਾਂ ਅਤੇ ਬੱਚਾ ਸਾਡਾ ਘਰ ਨਹੀਂ ਪਹੁੰਚਿਆ।
ਹਾਂ। ਹੂੰ
ਫਿਰ ਅਸੀਂ ਵੇਖਿਆ ਟਾਈਮ 3 ਵੱਜ ਗਿਆ, ਫਿਰ ਅਸੀਂ ਪੜਤਾਲ ਕੀਤੀ ਆ, ਬੱਚਿਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਸਕੂਲ 'ਚ ਹੀ ਸੁੱਤਾ ਪਿਆ ਸੀ।
ਹੂੰ ਹੂੰ
ਫਿਰ ਅਸੀਂ ਆਏ ਹਾਂ ਸਕੂਲੇ ਅਤੇ ਦੇਖਿਆ ਤਾਂ ਬੱਚਾ ਅੰਦਰ ਪਿਆ ਹੋਇਆ ਸੀਗਾ।
ਹੂੰ। ਸੁੱਤਾ ਪਿਆ ਸੀ ਉਦੋਂ?
ਹਾਂਜੀ, ਪਹਿਲਾਂ ਅਸੀਂ ਉਹ ਦੂਜੇ ਕਮਰਿਆਂ 'ਚ ਵੇਖਿਆ, ਇੱਧਰ ਆਏ ਅਤੇ ਬੱਚੇ ਨੇ ਸਾਨੂੰ ਰੋ ਕੇ ਆਵਾਜ਼ ਦਿੱਤੀ ਆ ਅਤੇ ਫਿਰ ਅਸੀਂ ਇੱਥੇ ਵੀ ਘਰੋਂ ਚਾਬੀਆਂ ਮੰਗਾਈਆਂ ਅਤੇ ਉਹ ਖੋਲ੍ਹਦੇ ਸੀ ਜਿੰਦਾ, ਅਸੀਂ ਖੋਲ੍ਹਣ ਨਹੀਂ ਦਿੱਤਾ।
ਹਾਂ। ਹੂੰ ਹੂੰ।
ਅਸੀਂ ਆਖਿਆ ਬਈ ਅਸੀਂ ਆਪਦਾ ਕਾਰਵਾਈ ਕਰਕੇ ਫੇਰ ਹੀ। ਅਤੇ ਹਾਂਜੀ, ਆਵੇ ਪਈਆਂ ਚਾਬੀਆਂ।
ਨਹੀਂ, ਹੁਣ ਚਾਬੀਆਂ ਲਿਆਂਦੇ ਆ, ਜਿੰਦਾ ਲਿਆਂਦੇ ਚਾਬੀਆਂ। ਚਾਬੀਆਂ ਪਹਿਲਾਂ ਤਾਲਾ ਖੋਲੋ ਇਹਨੂੰ, ਪਹਿਲਾਂ ਆਪਾਂ ਬੱਚਾ ਬਾਹਰ ਕੱਢੀਏ। ਤਾਂ ਬੜੀ ਮੰਦਭਾਗੀ ਗੱਲ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਗੱਲ ਟੀਚਰਾਂ ਨੂੰ ਧਿਆਨ ਦੇਣੀ ਚਾਹੀਦੀ ਆ, ਇਹ ਗੱਲ ਟੀਚਰਾਂ ਨੂੰ ਪਤਾ ਹੋਣੀ ਚਾਹੀਦੀ ਆ ਕਿ ਕਦੋਂ ਬੱਚਾ ਬਾਹਰ ਗਿਆ ਨਹੀਂ ਗਿਆ। ਤਾਂ ਪਹਿਲਾਂ ਤਾਲਾ ਖਲਵਾ ਲੈਂਦੇ ਆ। ਭੈਣ ਜੀ, ਤਾਲਾ ਖੁੱਲ੍ਹ ਗਿਆ ਜੀ, ਆਪਾਂ ਨੂੰ ਬੱਚੇ ਨੂੰ ਪਹਿਲਾਂ ਬਾਹਰ ਕੱਢੀਏ। ਤਾਂ ਇਹ ਹਾਲਾਤ ਤੁਸੀਂ ਆਪ ਦੇਖੋ ਕੀ ਹਾਲਾਤ ਨੇ। ਇਹ ਫਿਰੋਜ਼ਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਕਮੱਗਰ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਸਤੀ ਵਾਲੇ ਦੇ ਇਹ ਹਾਲਾਤ ਨੇ। ਇਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ, ਆਪ ਨਜ਼ਰ ਮਾਰ ਸਕਦੇ ਹੋ। ਟੀਚਰਾਂ ਨਾਲ ਗੱਲ ਕੀਤੀ ਕੋਈ? ਹੈ?
ਸਾਡੀ ਕੋਈ ਗੱਲ ਨਹੀਂ ਹੋਈ ਭਾਜੀ।
ਅੱਛਾ, ਨਹੀਂ ਚਾਹੇ ਫੋਨ ਨਹੀਂ ਕੀਤਾ ਉਹਨਾਂ ਨੂੰ?
ਨਾ ਨਾ, ਫੋਨ ਚੱਕਦੇ ਹੀ ਨਹੀਂ ਪਏ ਭਾਜੀ।
ਚੱਕਦੇ ਨਹੀਂ।
ਹਾਂਜੀ।
ਤਾਂ ਬਿਲਕੁਲ ਲਿਆਓ ਬੱਚਾ, ਲਿਆਓ ਤੁਸੀਂ ਬਾਹਰ ਪਹਿਲਾਂ ਜਾ ਕੇ ਜਾਓ ਬੱਚਾ।
ਆਹ ਥੋੜ੍ਹੇ ਦਿਨ ਪਹਿਲਾਂ ਐਕਸੀਡੈਂਟ ਹੋਇਆ ਬੱਚੇ ਦਾ, ਕੋਈ ਖਬਰ ਨਹੀਂ, ਕੋਈ ਸਾਂਦ ਨਹੀਂ ਉਹਦੀ ਲਈ ਰਾਸਤੇ 'ਚ ਜਾਂਦੇ ਦੀ।
ਹਾਂ ਹਾਂ ਹਾਂ
ਅਤੇ ਉਸ ਤੋਂ ਪਹਿਲਾਂ ਹੋ ਗਏ 2-3 ਸਾਲ ਅਤੇ ਬੱਚਾ ਬਿਜਲੀ ਨਾਲ ਲੱਗ ਕੇ ਮਰਿਆ, ਉਹਦਾ ਵੀ ਕੁਛ ਨਹੀਂ ਬਣਿਆ।
ਹੂੰ। ਤੁਸੀਂ ਬੱਚਾ ਲਿਆਓ ਪਹਿਲਾਂ ਬਾਹਰ। ਤਾਂ ਆਹ ਵੇਖ ਲਓ, ਇਹ ਬੱਚਾ ਹੁਣ ਤਾਂ ਇਹਨੂੰ ਬਾਹਰ ਲੈ ਆਂਦਾ, ਇੱਧਰ ਅੰਦਰ ਹੀ ਕਿਤੇ ਸੁੱਤਾ ਰਹਿ ਗਿਆ ਇਹ। ਤੇ ਟੀਚਰਾਂ ਦਾ ਫਰਜ਼ ਬਣਦਾ ਕਿ ਦੇਖਣਾ, ਲੇਕਿਨ ਲੋਕ ਲਾ ਦਿੱਤਾ ਗਿਆ, ਟੀਚਰ ਚਲੇ ਗਏ, ਟੀਚਰ ਫੋਨ ਨਹੀਂ ਚੱਕ ਰਹੇ। ਔਰ ਪਰਿਵਾਰ ਨੇ ਜਦੋਂ ਲੱਭਿਆ ਆਸੇ-ਪਾਸੇ, ਬੱਚਾ ਨਹੀਂ ਲੱਭਿਆ। ਸਕੂਲ ਆ ਕੇ ਦੇਖਿਆ ਤਾਂ ਇਸ ਕਮਰੇ ਦੇ ਵਿੱਚ ਇਹ ਬੱਚਾ ਬੰਦ ਪਿਆ ਸੀ ਔਰ ਬੱਚਾ ਇੱਥੇ ਸੁੱਤਾ ਪਿਆ ਸੀ। ਚਾਹੇ ਬੱਚਾ ਸੌਂ ਗਿਆ, ਛੋਟੇ ਬੱਚੇ ਨੇ, ਸੌਂ ਸਕਦੇ ਆ, ਪਰ ਬੱਚੇ ਦਾ ਧਿਆਨ ਦੇਣਾ ਤਾਂ ਕਿਤੇ ਨਾ ਕਿਤੇ ਇਹ ਟੀਚਰਾਂ ਦਾ ਫਰਜ਼ ਬਣਦਾ। ਕੀ ਨਾਮ ਆ ਤੁਹਾਡਾ?
ਮਨਜੀਤ ਕੌਰ।
ਇਹ ਤੁਹਾਡਾ ਕੀ ਲੱਗਦਾ?
ਇਹ ਮੇਰਾ ਪੋਤਰਾ ਹੈ।
ਅੱਛਾ, ਕੀ ਗੱਲ ਹੋਈ ਇੱਥੇ ਅੰਦਰ?
ਇਹ ਸਾਰੇ ਜਵਾਕ ਚਲੇ ਗਏ, ਘਰੇ ਨਹੀਂ ਗਿਆ।
ਹੂੰ
ਤੇ ਮੈਂ ਗੁਰਦੁਆਰਾ ਸਾਹਿਬ ਵੇਖ ਕੇ ਆਈ ਹਾਂ ਤਾਂ ਮੈਨੂੰ ਲੱਭਾ ਨਹੀਂ। ਮੁੜ ਕੇ ਫੇਰ ਮੈਂ ਭੱਜੀ, ਮੈਂ ਕਿਹਾ ਮੈਂ ਜਾਨੀ ਪਤਾ ਲੈ ਕੇ ਆਣੀ ਹੁਣ।
ਹੂੰ। ਤੇ ਕਿੰਨੇ ਕਿੰਨੇ ਘੰਟੇ ਹੋ ਗਏ ਆ?
ਦੁਪਹਿਰਾਂ ਦਾ।
ਹੂੰ। ਪਹਿਲਾਂ ਵੀ ਕਦੇ ਐ ਹੋਇਆ?
ਨਹੀਂ, ਪਹਿਲਾਂ ਨਹੀਂ ਸੀ ਹੋਇਆ ਆ।
ਹੂੰ।
ਬਿਲਕੁਲ। ਕੀ ਤੁਹਾਡੀ ਕੀ ਮੰਗ ਕੀ ਆ ਹੁਣ ਇਹ?
ਮੰਗ ਸਾਡੀ ਜੀ ਕਾਰਵਾਈ ਹੋਵੇ। ਪਹਿਲਾਂ ਬੱਚਾ ਇੱਕ ਬਿਜਲੀ ਨਾਲ ਲੱਗਿਆ ਸੀ ਉਹ ਉੱਥੇ, ਉਹ ਸਾਹਮਣੇ, ਤੇ ਉਹਦੀ ਵੀ ਕੋਈ ਨਹੀਂ ਸੁਣਵਾਈ ਹੋਈ। ਫਿਰ ਥੋੜੇ ਦਿਨ ਪਹਿਲਾਂ ਬੱਚੇ ਦਾ ਇੱਕ ਦਾ ਐਕਸੀਡੈਂਟ ਹੋ ਗਿਆ ਰਾਸਤੇ 'ਚ ਜਾਂਦੇ ਦਾ, ਉਹਦਾ ਵੀ ਕੋਈ ਨਹੀਂ ਸੁਣਵਾਈ ਹੋਈ। ਤੇ ਆਹ ਤੀਸਰੀ ਵਾਰੀ ਹੋ ਗਿਆ। ਇੱਥੇ ਚੋਰੀਆਂ ਵੀ ਬਹੁਤ ਵਾਰੀ ਹੋ ਗਈਆਂ, ਕੋਈ ਹੱਲਾ ਬੁੱਲਾ ਨਹੀਂ ਹੁੰਦਾ ਇੱਥੇ। ਚੁੱਪ ਕਰਕੇ ਮੈਡਮਾਂ ਆਉਂਦੀਆਂ, ਸਿਰ ਢੱਕ ਕੇ ਘਰਾਂ ਨੂੰ ਚਲੇ ਜਾਂਦੀਆਂ ਤੇ ਸਿਰ ਢੱਕ ਕੇ ਇੱਥੇ ਆ ਜਾਂਦੀਆਂ।
ਬੱਚੇ ਤੁਹਾਡੇ ਦਾ ਕੀ ਨਾਮ ਆ?
ਬੱਚੇ ਦਾ ਨਾਂ ਲਵਪ੍ਰੀਤ ਹੈ ਜੀ।
ਕਿਹੜੀ ਕਲਾਸ 'ਚ ਹੈ?
ਪਹਿਲੀ ਦੂਜੀ 'ਚ ਹੋਣਾ ਜੀ ਇਹ।
ਅੱਛਾ, ਤੁਹਾਡਾ ਨਾਮ?
ਮੇਰਾ ਨਾਂ ਗੋਬਿੰਦ ਸਿੰਘ ਹੈ ਜੀ।
ਪਿੰਡ ਤੁਹਾਡਾ ਇਹੀ ਆ?
ਹਾਂਜੀ, ਇਸੇ ਪਿੰਡ ਦਾ ਹੀ ਹੈ ਜੀ।
ਇਸੇ ਪਿੰਡ ਦੇ ਬੱਚਾ? ਤਾਂ ਬਿਲਕੁਲ ਇੱਕ ਵਾਰ ਫਿਰ ਨਜ਼ਰ ਤੁਹਾਨੂੰ ਮਰਵਾ ਦਿੰਦਾ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਾਛੀਵਾੜਾ ਕਮੱਗਰ ਆ, ਬਲਾਕ ਸਤੀ ਵਾਲਾ, ਔਰ ਇੱਥੋਂ ਦੀ ਜਿਹੜੀ ਇੱਕ ਕਥਿਤ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਬੱਚੇ ਨੂੰ ਕਲਾਸ ਦੇ ਵਿੱਚ ਹੀ ਕਮਰੇ ਦੇ ਵਿੱਚ ਬੰਦ ਪਿਆ ਰਹਿ ਗਿਆ ਬੱਚਾ ਔਰ ਸਟਾਫ ਸਾਰਾ ਚਲਾ ਗਿਆ, ਔਰ ਬੱਚੇ ਨੂੰ 2 ਘੰਟੇ ਬਾਅਦ ਪਰਿਵਾਰ ਨੇ ਖੁਦ ਆ ਕੇ ਇੱਥੋਂ ਤਾਲਾ ਖਲਵਾ ਕੇ ਬੱਚੇ ਨੂੰ ਬਾਹਰ ਕੱਢਿਆ। ਇਹ ਤਸਵੀਰਾਂ ਕਿਸ ਤਰੀਕੇ ਦੀਆਂ ਨੇ, ਇਸ ਬਾਬਤ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਬੱਚੇ ਦਾ ਜਿਹੜਾ ਧਿਆਨ ਰੱਖਣਾ, ਛੋਟੇ ਛੋਟੇ ਬੱਚੇ ਆ, ਬੱਚਾ ਸੌਂ ਗਿਆ ਸੀ ਤਾਂ ਕਿਤੇ ਨਾ ਕਿਤੇ ਪੂਰੇ ਕਮਰੇ ਨੂੰ ਚੈੱਕ ਤਾਂ ਕਰਨਾ ਚਾਹੀਦਾ ਸੀ। ਲੇਕਿਨ ਇਹ ਤਸਵੀਰ ਜਿਹੜੀ ਆ, ਪਰਿਵਾਰ ਸਾਡੇ ਕੋਲੇ ਮੌਜੂਦ ਆ, ਪਰਿਵਾਰ ਨੇ ਪੂਰੀ ਗੱਲਬਾਤ ਜਿਹੜੀ ਆ ਕੈਮਰੇ ਦੱਸੀ ਆ। ਦੇਖਦੇ ਆ ਪ੍ਰਸ਼ਾਸਨ ਇਸ ਦੇ ਬਾਬਤ ਕੀ ਕੁਝ ਕਾਰਵਾਈ ਕਰਦਾ।